ਮੇਰਾ ਨਾਮ ਸਾਜੂ ਹੰਦਸ ਸਿੰਘ ਜੀ ਜੁਗਿੰਦਰ ਜੀ ਜਿਹੜੀ ਅੱਜ ਗੜੇ ਮਾਰੀ ਹੋਈ ਹੈ ਤੇ ਬਰਸਾਤ ਹੋਈ ਹੈ ਹਾਂਜੀ ਇਹਦਾ ਕੀ ਫਸਲਾਂ ਨੂੰ ਨੁਕਸਾਨ ਹੋਦਾ ਵੇ ਦੇਖੋ ਇਹਦੇ ਦੋਨੋਂ ਪਹਿਲੂ ਨੇ ਜੀ ਇਸ ਵਾਰਸ ਦੇ ਇੱਕ ਤਾਂ ਦੇ ਨਾਲ ਠੰਡ ਦਾ ਥੋੜਾ ਜਿਹਾ ਰੋਕ ਪਰ ਜਿਹੜੀ ਧੁੰਦ ਪੈਂਦੀ ਸੀ ਲਗਾਤਾਰ ਠੰਡ ਸੀਗੀ ਤੇ ਦੂਜਾ ਇਹ ਹੈ ਵੀ ਕਣਕ ਵਾਸਤੇ ਜਿਹੜੇ ਮੀਂਹ ਹੈ ਬਹੁਤ ਵਧੀਆ ਬੇਸ਼ੱਕ ਜਿਹੜੀ ਰੇਟ ਕਣਕ ਲੱਗੀ ਉਹ ਟੁੱਟੀ ਵੀ ਹੋਊਗੀ ਪਰ ਫਿਰ ਵੀ ਉਹਦੀ ਸਪਨਾ ਉਡ ਨਹੀਂ ਸਕਦੇ ਉਹ ਫਟਾਰਾ ਵੱਜ ਜਾਂਦਾ ਉਹਦੇ ਲਾ ਤੇ ਕਣਕ ਵਾਸਤੇ ਬਹੁਤ ਅੱਛੀ ਮੰਨੀ ਜਾ ਸਕਦੀ ਹੈ ਇਹ ਅਲੂਆਂ ਵਾਸਤੇ ਜਿਹੜਾ ਅਲੂ ਨੂੰ ਪੱਤਾ ਕੱਟਣਾ ਸੀੜ ਵਾਸਤੇ ਉਹਦੇ ਵਾਸਤੇ ਨੁਕਸਾਨਦੇ ਆਇ ਕਿਉਂਕਿ ਜੋਰ ਨਾਲ بارش ਵਜਿ ਗੜੇਮਾਰੀ ਹੋਈ ਆ ਉਹਦੇ ਨੱਟਾ ਨੰਗੀਆਂ ਗੱਲ ਸਾਰਾ ਨੰਗਾ ਹੋ ਗਿਆ ਉਹ ਜਿਹੜਾ ਨੰਗਾ ਨੂੰ ਹੁੰਦਾ ਦੋ ਦਿਨ ਸ਼ਰਾ ਹੋ ਜਾਂਦਾ ਪੂਰੀ ਜਿਹਦਾ ਨਹੀਂ ਫਿਰ ਖਾਲ ਸਬਜ਼ੀ ਦੀ ਕੰਮ ਨਹੀਂ ਆਉਂਦਾ ਤੇ ਤੀਜਾ ਇਹ ਹੈ ਵੀ ਜਿਹੜਾ ਅਲੂ ਲੇਟ ਸੀਗਾ ਲੱਗਿਆ ਹੋਇਆ ਜਿਹੜਾ ਹਲੇ 15 20 ਦਿਨ ਨੂੰ ਪੱਤੇ ਕੱਟਣ ਨੂੰ ਸੀ ਜਿਹਦੇ ਉਹਦਾ ਨੁਕਸਾਨ ਕਾਫੀ ਹੈ ਕਿਉਂਕਿ ਤੋੜ ਦਿੱਤਾ ਸਾਰਾ ਕੋਈ ਗੜਿਆ ਦੇ ਤੋੜ ਦੇ ਨਾਲ ਬੂਟਾ ਡੈਮੇਜ ਹੋ ਗਿਆ ਹੁਣ ਉਹ ਦੁਬਾਰਾ ਸਪਰਾਉਟ ਨਹੀਂ ਹੋਣਾ ਨੇ ਫੁੱਟਣਾਂ ਲਈ ਟਾਈਮ ਲ ਉਹ ਉਹ ਦੋਸਤੋ ਅੱਗੇ ਸਾਡੇ ਕੋਲ ਟਾਈਮ ਹੀ ਹੈ ਨਹੀਂ ਹੋ ਕਿਉਂਕਿ ਗਾਂਲ ਕਰੋ ਵੀ ਦੇਖਣੀ ਆ ਸੀ। ਸੋ ਇਹ ਇਹ ਦੇ ਦੋ ਦਿਨ ਪਹਿਲੂ ਰਬਾਰਸ਼ੇ ਨੂੰ ਚੰਗੀ ਵੀ ਕਿਹਾ ਜਾਂਦਾ ਮਾਰੀ ਵੀ ਕਿਹਾ ਜਾ ਸਕਦਾ। ਆਲੂਆਂ ਦੇ ਥੋੜੇ ਦਿਨ ਪਹਿਲਾਂ ਥੋੜਾ ਚਿਰ ਪਹਿਲਾਂ ਕਿਉਂ ਫੰਗਸ ਵੀ ਆਈ ਸੀ ਉਸ ਤੋਂ ਬਾਅਦ ਇਹ ਹੋਈ ਆ। ਮੇਰਾ ਮਤਲਬ ਆਲੂ ਦੀ ਮਾਰ ਜ਼ਿਆਦਾ ਪੂਰੀ ਆਲੂ ਦੀ ਮਾਰ ਜ਼ਿਆਦਾ ਹੈ। ਆਲੂ ਇਸ ਵਾਰ ਸਾਰਾ ਸਾਲ ਆਲੂ ਦੀ ਕ੍ਰੋਪ ਜਿਹੜੀ ਉਹ ਨੁਕਸਾਨ ਕੀਤਾ ਫਾਰਮਰ ਨੂੰ। ਫਾਰਮਰ ਦੇ ਖਰਚੇ ਹੀ ਪੂਰੇ ਨਹੀਂ ਹੋ ਰਹੇ ਇਸ ਵਾਰ। ਸਭ ਤੋਂ ਵੱਧ ਕਿਸੀਅਤ ਇਹ ਹੈ ਜਿਹੜਾ ਆਲੂ ਖੜਾ ਵੀ ਹੈ ਜਿਮੀਂਦਾਰ ਦੇ ਕੋਲ ਉਹ ਤਾਂ ਲਗਾਤਾਰ ਠੰਡ ਪੈਣਾ ਪੈਣਾ ਇਹ ਛੋਟਾ ਸੈਜਦਾਂ ਨੂੰ ਰਹਿ ਗਿਆ ਉਹਦਾ ਕਾਰਨ ਇਹ ਨਾਲ ਉਹਦੀ ਕੁਆਲਿਟੀ ਬਣੀ ਹੈ ਨਾਲ ਉਹਦਾ ਸੈਜ ਬਣਿਆ ਨਾਲ ਉਹਦੀ ਡਿਮਾਂਡ ਆ ਗਈ ਜੀ ਮੇਰੇ ਮੌਸਮ ਵਿਭਾਗ ਕੋਲ ਨੂੰ ਅਲਰਟ ਕੀਤਾ ਗਿਆ ਵੀ ਤਿੰਨ ਚਾਰ ਦਿਨ ਅਗਲੇ ਹੋਰ ਬਾਰਿਸ਼ ਹੋਣ ਦੀ ਉਮੀਦ ਹੈ ਕਿ ਉਹ بارش ਨਾਲ ਵੀ ਨੁਕਸਾਨ ਹੋ ਸਕਦਾ ਹੈ ਬਿਲਕੁਲ ਹੋ ਸਕਦਾ ਜੀ ਜੇਕਰ ਜ਼ਿਆਦਾ بارش ਹੋਣੀ ਮੰਨ ਲਓ ਸੁਪੋਜ਼ ਕਰੋ ਰੱਬ ਨਾ ਕਰੇ ਗੜੇ ਹੋਰ ਬਾਰਿਸ਼ ਹੋ ਜਾਂਦੀ ਹੈ ਕਣਕ ਵੀ ਖਤਮ ਹੋ ਜੂਗੀ ਫਿਰ ਆਲੂ ਦਾ ਨੁਕਸਾਨ ਤਾਂ ਹੈ ਹੀ ਹੈ ਔਰ ਦੂਜੇ ਸਭ ਤੋਂ ਵੱਡੀ ਗੱਲ ਕਿ ਚਾਰੇ ਵਾਸਤੇ ਬਰਸੀਨ ਦੀ ਫਸਲ ਹੈ ਉਹਦੇ ਉੱਤੇ ਸਭ ਤੋਂ ਜ਼ਿਆਦਾ ਇਫੈਕਟ ਹੁੰਦਾ ਗੜਿਆਂ ਦਾ ਕਿਉਂਕਿ ਨਾਜ਼ੁਕ ਹੁੰਦੀ ਹੈ ਉਹ ਤਾਂ ਪ ਔਰ ਸਬਜ਼ੀਆਂ ਤੇ ਵੀ ਅਸਰ ਹੋਇਆ ਸੀ ਸਬਜ਼ੀਆਂ ਜਿਹੜੀ ਗੋਭੀ ਲੱਗੀ ਹੈ ਤਾਜੀ ਛੋਟੀ ਹਰ ਲੱਗੀ ਹੈ ਖੇਤਾਂ 'ਚ ਜਿਹਨਾਂ ਦੇ ਫੁੱਲ ਬਣਨਾ ਹੈ ਉਹਦਾ ਨੁਕਸਾਨ ਕਾਫੀ ਹੈ ਆਲੂ ਆਪਣੀ ਰੀਜ ਕਿੰਨਾ ਕਹਿਗਾ ਜਿਹੜਾ ਖਰਾਬ ਹੁੰਦਾ ਆਲੂ ਆਪਣੀ ਰੀਜ ਹੈ ਤਕਰੀਬਨ 1000 ਕਿਕਰ ਹੈਗਾ ਹਾਂ ਬਾਕੀ ਲੋਕ ਕੁਝ ਪੱਤੇ ਕੱਟ ਵੀ ਦਿੱਤੇ ਨੇ ਕੁਝ ਮਤਲਬ ਥੋੜਾ ਬੋਤ ਰਹਿੰਦੇ ਵੀ ਕੱਟਣ ਤੋਂ ਇਹ ਕਿਵੇਂ ਤਰੀਕੇ ਨਾਲ ਬਚਾਇਆ ਜਾ ਸਕਦਾ ਨਹੀਂ ਇਹ ਨਹੀਂ ਬਚਦਾ ਜੀ ਦੇਖੋ ਇਹ ਸਤੇਜੇ ਹੈ ਜਿਹਨੂੰ ਕਿੱਦਾਂ ਬਚਾਵਾਂਗੇ ਆਪ ਇਹਨੂੰ ਆਲੂ ਸਾਰੇ ਬਣ ਚੁੱਕੇ ਸੈਜੋ ਦੇ ਜਦੋਂ ਬਰਸ ਜ਼ੋਰ ਨਾਲ ਹੁੰਦੀ ਵਟਾਂ ਨਾਲ ਕਿਉਂ ਆਲੂ ਖਰਾਬ ਹੁੰਦਾ ਜੇ ਗੜੇ ਵਾਲੀ ਤੇ ਜੇ ਬੂਟਾ ਟੁੱਟ ਕੇ ਡੈਮੇਜ ਹੋ ਜਾਂਦਾ ਤੇ ਅਲੋ ਨੂੰ ਸੰਤ ਹੈ ਹੀ ਹੈ ਚ ਕੋਈ ਸ਼ੱਕ ਨਹੀਂ ਕੋਈ ਸੁਝਾਅ ਦੇਣਾ ਚਾਹਦੇ ਹਾਂ ਤਾਂ ਸਾਦਾਂ ਸੁਝਾਅ ਤੇ ਇਹੀ ਹੈ ਜੀ ਵੀ ਕਿਸਾਨ ਜਿਹੜੇ ਖੇਤ ਦਾ ਪੱਤਾ ਨਹੀਂ ਕੱਟਿਆ ਉਹ ਪੱਤਾ ਨਾ ਕੱਟਣ ਹਾਂਗੇ ਕਿਉਂਕਿ ਜੇ ਪੱਤਾ ਕੱਢਦੇ ਤਾਂ ਜਿਹੜੀ ਜਿਹੜੀ ਜ਼ਮੀਨ ਦੀ ਅਬਜ਼ਰਵੇਸ਼ਨ ਪਾਣੀ ਜੋ ਘਟ ਜਾਂਦੀ ਆ ਹੁਣ ਬੂਟਾ ਵੀ ਪਾਣੀ ਲਊਗਾ ਪੱਤੇ ਨੂੰ ਪਾਣੀ ਚਾਹੀਦਾ ਉਹਦੀ ਜੜਾਂ ਵੀ ਜਿੰਦਾ ਨੇ ਹਾਰੇ ਜਦੋਂ ਪੱਤੇ ਕੱਟਦੇ ਜੋ ਡੈੱਡ ਹੋ ਜਾਂਦੇ ਬੂਟਾ ਫਿਰ ਪਾਣੀ ਖਿੱਚ ਸਕਦਾ ਜ਼ਮੀਨ ਚੋਂ ਇਸ ਕਰਕੇ ਜਿਹੜਾ ਹਰ ਕੱਟਣ ਤੋਂ ਰਹਿੰਦਾ ਪੱਤਾ ਉਹਨੂੰ ਮੇਰੇ ਖਿਆਲ ਨਾਲ ਪੰਜ-ਸੱਤ ਦਿ ਕਣਕ ਜਿਹਦੇ ਹਾਲ ਤੱਕ ਕਿਸੇ ਹੱਦ ਤੱਕ ਬਹੁਤ ਠੀਕ ਆ ਸਰ ਦਾ ਨੁਕਸਾਨ ਤਾਂ ਉਹਦੇ ਵੀ ਹੋਇਆ ਪਰ 2-4% ਪਰ ਉਹਦੀ ਪਰਵਾਹੀ ਹੋ ਜਾਣੀ ਆ ਕਿਉਂਕਿ ਉਹਦਾ ਮੱਗਾ ਵੀ ਸਟੇਜ ਛੋਟੀ ਆ ਟਿਲਿੰਗ ਦੀ ਹਾਲੇ ਹੋਈ ਪੂਰੀ ਹੋ ਰਹੀ ਆ ਤੇ ਜੇ ਉਹਦਾ ਕੱਚਾ ਬੂਟਾ ਛੋਟਾ ਟੁੱਟ ਵੀ ਜਾਂਦਾ ਥੱਲੇ ਡਾਣੀ ਹੋਰ ਕੱਢ ਲੈਂਦੀ ਆ ਉਹ ਉਹ ਸਮਾਂ ਹੈਗਾ ਤੇ ਇਸ ਕਰਕੇ ਆਲੂ ਦਾ ਤੇ ਜਨਰ ਜੀ ਵੀਰ ਦਾ ਪਿਆਜ਼ ਲੈ ਪਿਆਜ਼ ਦਾ ਵੀ ਨੁਕਸਾਨ ਕਾਫੀ ਕਰਦਾ ਹੈ ਘੜਾ ਪਿਆਜ਼ ਦਾ ਦੇ ਮਰਸੀਨ ਦਾ ਤੇ ਇਹਦਾ ਆਲੂ ਦਾ ਤਿੰਨ ਜੀ ਦੇ ਨੁਕਸਾਨ ਜ਼ਿਆਦਾ ਹੋਇਆ ਬਾਕੀ ਕੋਈ ਜੱਡੀ ਆਪਾਂ ਨੂੰ ਬਹੁਤ ਮਾੜੀ ਵੀ ਨਹੀਂ ਕਰ ਸਕਦੇ ਵਾਰਿਸ਼ ਨੂੰ ਕਿਉਂਕਿ ਆਲ ਓਵਰ ਏਰੀਆ Valeu.